ਖਿੜਕੀ ਦੇ ਵਿੱਚੋਂ ਉੱਡੇ ਨੋਟ, 500-500 ਦੀਆਂ ਗੱਡੀਆਂ। ਜੀ ਹਾਂ, ਤਸਵੀਰਾਂ ਉੜੀਸਾ ਦੀਆਂ ਨੇ, ਜਿੱਥੇ ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰੀ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਵਿਜੀਲੈਂਸ ਵਿਭਾਗ ਨੇ ਰਾਜ ਸਰਕਾਰ ਦੇ ਮੁੱਖ ਇੰਜੀਨੀਅਰ ਬੈਕੁੰਠ ਨਾਥ ਸਰੰਗੀ ਦੇ ਘਰ ਸਮੇਤ ਕੁਝ ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਸਮੇਂ ਦੌਰਾਨ ਹੋਈ ਬਰਾਮਦਗੀ ਬਹੁਤ ਹੀ ਹੈਰਾਨੀ ਕਰਨ ਵਾਲੀ ਸੀ, ਕਿਉਂਕਿ ਇਸ ਵੇਲੇ 2 ਕਰੋੜ 1 ਲੱਖ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਗਈ ਹੈ। ਇਹ ਛਾਪੇਮਾਰੀ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਅਤੇ ਮੁੱਢਲੀ ਜਾਣਕਾਰੀ ਦੇ ਅਨੁਸਾਰ ਸਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ ਸੀ। ਇਸ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ ਤੇ ਘਬਰਾਹਟ ਵਿੱਚ ਆਏ ਬੈਕੁੰਠ ਨਾਥ ਸਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਵਿੱਚੋਂ ਨਕਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਗਿਣੇ ਗਏ ਤੇ ਬੋਰੀਆਂ ਵਿੱਚ ਲਏ ਗਏ। ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰੀ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇ ਮਾਰੇ ਗਏ। ਜਾਂਚ ਦੌਰਾਨ ਹੁਣ ਤੱਕ ਜੋ ਜਾਇਦਾਦਾਂ ਸਾਹਮਣੇ ਆਈਆਂ ਨੇ, ਉਹ ਇਸ ਪ੍ਰਕਾਰ ਨੇ: 2 ਕਰੋੜ 1 ਲੱਖ ਰੁਪਏ ਦੀ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ, ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਅਤੇ ਲਾਕਰਾਂ ਦੀ ਜਾਣਕਾਰੀ। ਇਹ ਪੂਰੀ ਜਾਣਕਾਰੀ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਸਨ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਸਨ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਵਿੱਚ 8 ਡਿਪਟੀ ਸੁਪਰਡੈਂਟ ਪੁਲਿਸ, 12 ਇੰਸਪੈਕਟਰ ਅਤੇ 6 ਸਹਾਇਕ ਸਬ ਇੰਸਪੈਕਟਰ ਅਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਦੀ ਕਾਨੂੰਨੀਤਾ ਦੀ ਜਾਂਚ ਕਰ ਰਿਹਾ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਅਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਰੰਗੀ ਵਿਰੁੱਧ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰੰਗੀ ਨੂੰ ਅਜੇ ਹਿਰਾਸਤ ਵਿੱਚ ਨਹੀਂ ਲਿਆ ਗਿਆ, ਪਰ ਉਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਨ ਜਾਰੀ ਕੀਤੇ ਗਏ ਨੇ। ਦੱਸ ਦਈਏ, ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਕਈ ਗੰਭੀਰ ਸਵਾਲ ਵੀ ਖੜ੍ਹੇ ਕਰਦਾ ਹੈ। ਸਵਾਲ ਇਹ ਉੱਠਦਾ ਹੈ ਕਿ ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਆਪਕ ਕੋਲ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਫਿਰ ਕਿਸੇ ਸੰਗਠਿਤ ਗਿਰੋਹ ਨਾਲ ਜੁੜੀ ਵੱਡੀ ਸਾਜ਼ਿਸ਼ ਹੈ। ਇਸ ਤੋਂ ਪਹਿਲਾਂ ਵੀ ਰਾਜ ਵਿੱਚ PWD, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਅਤੇ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਘਟਨਾ ਨੇ ਇਸ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ।